ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਵੱਢ ਰਹੇ ਹਾਂ ਜੀ ਖੇਤ ਕਣਕ। ਕਣਕ ਦੀ ਕਟਾਈ ਚੱਲ ਰਹੀ ਹੈ ਅੱਜ ਆਪਣੇ ਖੇਤ। ਇੱਧਰ ਆਪਾਂ ਲਾ ਦਿੱਤੀਆਂ ਬਾਈ ਸਬਜ਼ੀਆਂ, ਜਿਵੇਂ ਕਿ ਗੁਆਰੇ ਦੀਆਂ ਫਲੀਆਂ ਤੇ ਚੌਲਿਆਂ ਦੀਆਂ ਫਲੀਆਂ, ਦੋਨੇ ਸਬਜ਼ੀਆਂ ਲਾ ਦਿੱਤੀਆਂ। ਉਹਨਾਂ ਨੂੰ ਲਾਤਾ ਬਾਰੂ ਨੇ ਪਾਣੀ। ਤੇ ਇੱਧਰ ਆਪਣਾ ਅਮਰੂਦ ਆ ਬਾਈ, ਇਹ ਆਪਾਂ ਦਾਦੀ ਦੀ ਯਾਦ ਚ ਲਾਇਆ ਸੀਗਾ। ਆਹ ਸਾਰੇ ਦਰਖਤ ਨੇ ਆਪਣੇ, ਵਧੀਆ ਸੈੱਟ ਹੈ ਕੰਮ। ਤੇ ਇੱਧਰੋਂ ਸਾਈਡਾਂ ਤੋਂ ਵੀ ਬਾਰੂ ਵੱਢ ਕੇ ਲੈ ਗਿਆ ਮੈਨੂੰ ਲੱਗਦਾ। ਆਹ ਬਾਈ ਪੱਤ ਗੋਭੀ ਲਾਈ ਸੀਗੀ ਆਪਾਂ, ਬਹੁਤ ਵਧੀਆ ਬਾਈ ਇਹਨੇ ਆਪਾਂ ਨੂੰ ਸਬਜ਼ੀ, ਦਾਲ ਸਬਜ਼ੀ ਖਵਾਈ ਹੈ ਐਤਕੀਂ ਬਾਰੂ ਨੇ ਬਾਈ। ਵਧੀਆ ਬਾੜੀ ਐ ਸ਼ਿੰਗਾਰ ਕੇ ਰੱਖੀ ਹੋਈ ਹੈ ਪੂਰੀ। ਤੇ ਆਹ ਵੀਰੇ ਗੰਢੇ, ਲਸਣ ਵਗੈਰਾ ਸਾਰਾ ਕੁਝ ਲਾਇਆ ਸੀਗਾ। ਤੇ ਆਹ ਵੀਰੇ ਮਿਰਚਾਂ ਦੇ ਬੂਟੇ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹੋਰ ਵੀਰੇ ਵਧੀਆ ਸਾਰਾ ਸੈਟਿੰਗ ਦਾ ਕੰਮ। ਆਹ ਵੀ ਵੀਰੇ ਗੰਢੇ ਦੇਖ ਸਕਦੇ ਹੋ ਜਿਵੇਂ ਤੁਸੀਂ। ਤੇ ਆਹ ਮਿਰਚਾਂ ਦੇ ਬੂਟੇ ਲਾਏ ਸੀਗੇ ਬਾਈ। ਤੇ ਇੱਧਰ ਗੁਆਰੇ ਦੀਆਂ ਫਲੀਆਂ ਲਾਈਆਂ ਨੇ ਤੇ ਚੌਲਿਆਂ ਦੀਆਂ ਫਲੀਆਂ। ਆਹ ਕਣਕ ਖੜੀ ਆ ਬਾਈ ਆਪਣੀ, ਇਹ ਵਾਹਣ ਉੱਚਾ ਹੈਗਾ ਤੇ ਇਹ ਵਾਹਣ ਨੀਵਾਂ ਬਾਈ। ਉਹ ਦੇਖੋ ਮਸ਼ੀਨ ਚੱਲੀ ਜਾਂਦੀ ਹੈਗੀ। ਤੇ ਉਹ ਖੜਾ ਯਾਰ ਉਹ ਆਪਣਾ Jhondear 5210। ਤੇ ਉਹ ਖੜਾ ਬੱਬੇ ਹੁਸੈਨ ਵਾਲਾ 35 ਵਾਲੀ 735 60। ਤੇ ਉਹ ਡੈਡੀ ਵਰਗੇ ਫਿਰਦੇ ਨੇ ਉੱਥੇ ਮਸ਼ੀਨ ਕੋਲੇ ਵਢਾਉਂਦੇ ਕਣਕ। ਹੁਣ ਆਪਾਂ ਇੱਧਰ ਦੀ ਗੇੜਾ ਦੇ ਕੇ ਦੇਖਦੇ ਆਂ ਵੀ ਕੀ ਹਾਲਾਤ ਨੇ। ਕਣਕ ਬਾਬੇ ਸਿਰਾ ਆਪਣੀ ਜਮਾਂ ਐਨ ਓਕੇ ਦੀ ਰਿਪੋਰਟ। ਬੀਜ ਬਾਈ ਆਪਾਂ ਲਾਏ ਸੀਗੇ ਇੱਕ ਤਾਂ 222 ਤੇ ਇੱਕ 327। ਆਪਾਂ ਇਸ ਵਾਰ ਕਣਕ ਦੇ ਦੋ ਬੀਜ ਬੀਜੇ ਸੀਗੇ। ਦੇਖਦੇ ਆਂ ਵੀ ਕਿਹੜੇ ਚੋਂ ਵੱਧ ਨਿਕਲਦੀ ਹੈ, ਕਿਹੜੇ ਚੋਂ ਘੱਟ ਨਿਕਲਦੀ ਹੈ। ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਵਿਸਤਾਰ ਪੂਰਵਕ। ਇਹ ਵੀਰੇ ਮਸ਼ੀਨ ਹੈਗੀ ਹੈ ਵਿਸ਼ਾਲ ਦੀ ਤੇ ਵੱਡੀ ਮਸ਼ੀਨ ਹੈ ਵੀਰੇ, ਬਿਨਾਂ ਟਰੈਕਟਰ ਵਾਲੀ। ਆਪਾਂ ਇਸ ਸਾਲ ਹੀ ਬਾਈ ਇਹਨਾਂ ਤੋਂ ਵਢਾਉਣੇ ਆ ਪੱਕੇ, ਆਪਾਂ ਇਹਨਾਂ ਤੋਂ ਵਢਾਉਣੇ ਆ। ਜਦੋਂ ਦੀ ਬਾਈ ਮੇਰੀ ਸੁਰਤ ਸੰਭਲੀ ਆ ਯਾਰ, ਅਸੀਂ ਉਦੋਂ ਦੇ ਇਹਨਾਂ ਤੋਂ ਹੀ ਵਢਾਉਣੇ ਆ ਕਣਕ, ਝੋਨਾ, ਸਾਰਾ ਕੁਝ, ਹਨਾ। ਤੇ ਐਂ ਬੰਦਿਆਂ ਦਾ ਟਰਸਟ ਬਣ ਜਾਂਦਾ। ਜਦੋਂ ਆਪਾਂ ਇਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਦੱਸਤਾ ਆਪਾਂ ਨੂੰ ਵੀਰੇ ਹਾਂ ਵੀ ਵੱਢਦਾ, ਕੋਈ ਗੱਲ ਨਹੀਂ। ਕਿਉਂਕਿ ਵੀਰੇ ਮੌਸਮ ਵੀ ਖਰਾਬ ਆ, ਹਨਾ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰਾਂ ਦਾ ਬਹੁਤ ਨੁਕਸਾਨ ਹੋ ਰਿਹਾ, ਕਿਤੇ ਗੜੇ ਪਈ ਜਾਂਦੇ ਨੇ, ਕਿਤੇ ਹਨੇਰੀਆਂ ਤੂਫਾਨ ਚੱਲ ਰਹੇ ਨੇ। ਤੇ ਉਹਦੇ ਨਾਲ ਬਈ ਕਿਸਾਨ ਵੀਰਾਂ ਦਾ ਨੁਕਸਾਨ ਹੈ, ਰੱਬ ਵੀ ਬੈਰੀ ਹੋ ਜਾਂਦਾ ਹੈ। ਤੇ ਜਿਵੇਂ ਤੁਸੀਂ ਦੇਖਦੇ ਹੁੰਦੇ ਫਿਲਮਾਂ 'ਚ ਵੀ ਇੱਥੇ ਆ ਕੇ ਜੱਟ ਹਾਰ ਜਾਂਦਾ ਜਾਂ ਇਹਨਾਂ ਚੀਜ਼ਾਂ ਤੋਂ ਹਾਰਦਾ, ਹਨਾ, ਉਹੀ ਗੱਲਾਂ ਨੇ ਬਾਈ ਯਾਰ। ਇਹ ਚੀਜ਼ਾਂ ਤੋਂ ਜੱਟ ਹਾਰ ਜਾਂਦਾ ਬਾਈ, ਜਾਂ ਵਿੱਚ ਸ਼ਰਾਰਤੀ ਅਨਸਰ ਅੱਗਾਂ ਲਾ ਜਾਂਦੇ ਨੇ ਬਾਈ। ਕੀ ਮਿਲੂ ਤੁਹਾਨੂੰ ਅੱਗ ਲਾ ਕੇ ਯਾਰ? ਕਿਸੇ ਕਿਸਾਨ ਵੀਰ ਦੀ 6 ਮਹੀਨਿਆਂ ਦੀ ਮਿਹਨਤ ਹੁੰਦੀ ਹੈ ਬਾਈ, 6 ਮਹੀਨੇ ਥੋੜੇ ਨਹੀਂ ਹੁੰਦੇ, ਜਿਵੇਂ ਤੁਹਾਨੂੰ ਪਤਾ ਯਾਰ, 6 ਮਹੀਨੇ ਪੁੱਤਾਂ ਵਾਂਗੂ ਪਾਲਣੀ ਬਾਈ ਫਸਲ, ਠੀਕ ਹੈ। ਇਹ ਤੋਂ ਬਾਅਦ ਕੋਈ ਸ਼ਰਾਰਤੀ ਅਨਸਰ ਆ ਕੇ ਉਹਨੇ ਅੱਗ ਲਾ ਦੇਣੀ, ਜਾਂ ਕਿਸੇ ਤੋਂ ਚਾਣਚੱਕ ਜਾਂ ਊਂ ਵੀ ਲੱਗ ਜਾਂਦੀ ਹੈ ਯਾਰ ਸੁੱਤੇ ਸੁਭਾਅ, ਹਨਾ, ਵੀ ਗਲਤੀ ਨਾਲ ਲੱਗ ਜਾਂਦੀ ਹੈ, ਬੰਦੇ ਦੀ ਮਨਸ਼ਾ ਨਹੀਂ ਹੁੰਦੀ। ਤੇ ਵਿੱਚ ਬੀੜੀਆਂ ਪੀ ਕੇ ਪ੍ਰਵਾਸੀ ਮਜ਼ਦੂਰ ਸਿੱਟ ਦਿੰਦੇ ਨੇ, ਉਹਨਾਂ ਭਾਈ ਤਾਂ ਇੱਕ ਚਿੰਗਾਰੀ ਹੈ ਬਾਈ। ਅੱਗ ਤੁਹਾਨੂੰ ਪਤਾ ਘਰਾਂ ਦੇ ਘਰ ਫੂਕ ਦਿੰਦੀ ਹੈ, ਵਾਹਣਾਂ ਦੇ ਵਾਹਣ ਫੂਕ ਦਿੰਦੀ ਹੈ। ਜਿਵੇਂ ਤੁਸੀਂ ਬਾਈ ਪਿੱਛੇ ਜੇ ਖਬਰ ਸੁਣੀ ਹੋਊ, ਭਾਈ ਦੇਸੇ ਮਾਨਸੇ ਜ਼ਿਲ੍ਹੇ 'ਚ ਮੂਸੇ ਵਾਲੇ ਦੇ ਇਲਾਕੇ ਦੇ ਵਿੱਚ ਅੱਗ ਲੱਗੀ ਸੀਗੀ ਬਾਈ, ਕਿਵੇਂ ਘਰਾਂ 'ਚ ਅੱਗ ਫੈਲ ਗਈ ਸੀ ਬਾਈ, ਸਾਰੀ ਫਸਲ ਤਬਾਹ ਕਰਤੀ ਕਿਸਾਨਾਂ ਦੀ। ਉੱਥੇ ਆ ਕੇ ਬਾਈ ਜੱਟ ਹਾਰ ਜਾਂਦਾ, ਉੱਥੇ ਆ ਕੇ ਕੀ ਕਰੇ ਜੱਟ ਵੀ। ਨਹੀਂ ਮੈਂ ਬਾਈ ਕੋਈ ਐਂ ਸਪੋਰਟਰ ਨਹੀਂ ਹੈਗਾ ਕਮਿਊਨਿਟੀ ਦਾ ਵੀ ਹਾਂ ਵੀ ਜੱਟ ਜੱਟ ਸਪੈਸ਼ਲ, ਕੋਈ ਵੀ ਮਜ਼ਦੂਰ ਭਾਈਚਾਰਾ ਵਿੱਚ, ਮਜ਼ਦੂਰ ਭਾਈਚਾਰਾ ਠੇਕੇ ਤੇ ਵਾਹਣ ਲੈਂਦੇ ਨੇ ਬਾਈ, ਉਹ ਬੀਜਦੇ ਨੇ, ਉਹਨਾਂ ਦਾ ਤੁਸੀਂ ਦੇਖੋ ਕੀ ਬਣਿਆ ਹੋਊ ਵਿਚਾਰਿਆਂ ਨੂੰ, ਕਿੱਥੋਂ ਠੇਕਾ ਪੂਰਾ ਕਰਨਗੇ ਉਹ ਜਿਨ੍ਹਾਂ ਦੀਆਂ ਅੱਗਾਂ ਲੱਗੀਆਂ ਨੇ ਬਾਈ। ਫਿਰ ਬਾਈ ਸਰਕਾਰ ਵੀ ਨਹੀਂ ਮੁਆਵਜ਼ਾ ਦਿੰਦੀ ਸੀ ਨਾ ਸਹੀ ਤਰੀਕੇ ਨਾਲ, ਮੁਆਵਜ਼ਾ ਸਰਕਾਰ ਵੀ ਨਹੀਂ ਦਿੰਦੀ। ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਆਪਾਂ ਤਾਂ ਇਹੀ ਬੇਨਤੀ ਕਰਦੇ ਆਂ ਵੀ ਉਹਨਾਂ ਦੇ ਘਰ ਦੇ ਉਹਨਾਂ ਨੂੰ ਘਰੇ ਬੰਨ੍ਹ ਕੇ ਰੱਖਣ ਬਾਈ ਓਨੇ ਕੁ ਦਿਨ, ਵੀ ਥੋੜੇ ਜਿਹੇ ਇਹ ਕਣਕ ਦਾ ਸੀਜ਼ਨ ਬਈ ਝੋਨੇ ਵਾਂਗੂ ਲੰਬਾ ਤਾਂ ਹੁੰਦਾ ਨਹੀਂ ਹੈਗਾ ਬਾਹਲਾ, ਇਹ ਤਾਂ 5-10 ਦਿਨਾਂ ਦਾ ਸੀਜ਼ਨ ਹੁੰਦਾ, ਮਿੰਟੋ ਮਿੰਟ ਹੀ ਕੰਮ ਹੋ ਜਾਂਦਾ ਹਨਾ, ਤੁਹਾਨੂੰ ਪਤਾ ਹੈਗਾ। ਤਾਂ ਵੀਰੇ ਉਨੇ ਕੁ ਦਿਨ ਉਹਨਾਂ ਦੀ ਉਹ ਜ਼ਿੰਮੇਵਾਰੀ ਸਾਂਭਣ ਹਨਾ, ਉਹਨਾਂ ਨੂੰ ਸਾਂਭ ਕੇ ਰੱਖਣ, ਘਰੇ ਬੰਨ੍ਹ ਕੇ ਰੱਖਣ, ਤਾਂ ਕਿ ਉਹ ਕੋਈ ਇਹੋ ਜਿਹੀ ਸ਼ਰਾਰਤ ਨਾ ਕਰ ਸਕਣ। ਜਿਵੇਂ ਤੁਸੀਂ ਦੇਖ ਸਕਦੇ ਹੋ ਉੱਧਰ ਚੱਲੀ ਜਾਂਦੀ ਆ ਬਾਬੇ ਮਸ਼ੀਨ, ਤੇ ਮਸ਼ੀਨ ਤੁਸੀਂ ਜ਼ੂਮ ਚੈੱਕ ਕਰੋ ਆਪਣੇ ਦਾ 16 Pro ਦਾ ਬਾਬੇ। ਮਸ਼ੀਨ ਹੈਗੀ ਆ ਬਾਈ ਕਿਹੜੀ ਕੰਪਨੀ ਦੀ? ਬਲਕਾਰ। ਹਾਂ, ਬਲਕਾਰ ਦੀ ਮਸ਼ੀਨ ਆ ਬਾਈ। ਦਾਣੇ ਦੂਣੇ ਵੀ ਸੈੱਟ ਆ ਬਾਈ, ਬਾਈ ਦਾਣੇ ਦੂਣੇ ਨਹੀਂ ਮਾਰ ਰਹੀ ਹਨਾ, ਸੈੱਟ ਹੈ ਮਸ਼ੀਨ ਜਮਾ ਓਕੇ ਦੀ ਰਿਪੋਰਟ ਹੈਗੀ। ਇਹ ਆਪਾਂ ਦੇਖਦੇ ਹਾਂ, ਚੈਕਿੰਗ ਕਰਦੇ ਹਾਂ। ਇੱਕ ਟਰਾਲੀ ਬਾਈ ਆਪਾਂ ਭੇਜਤੀ ਘਰੇ ਹਨਾ, ਇੱਥੇ ਆਪਣੇ ਵਾਹਣ ਦੇ ਆਪਦੇ ਜਿਹੜੇ ਹੈਗੇ ਨੇ ਉਹ 6 ਕਿੱਲੇ ਨੇ, 2 ਕਿੱਲੇ ਆਪਣੇ ਕੋਲੇ ਠੇਕੇ ਤੇ ਨੇ, ਸਾਂਝੇ ਆ ਉਹ ਆਪਣੇ ਚਾਚੇ ਨਾਲ, ਉਹ ਆਪਾਂ ਅੱਡ ਟਰਾਲੀ 'ਚ ਪਵਾ ਕੇ ਉਹਦੀ ਅੱਡ ਹੋਊਗੀ। ਤੇ ਆਪਾਂ ਆਪਦੀ ਚੋਂ ਦੇਖਦੇ ਹਾਂ ਜਿਹੜੀ ਤੇ ਮੈਂ ਮਿਹਨਤ ਕੀਤੀ ਹੈ ਬਾਈ ਆਪਦੀ ਹੱਡ ਤੋੜਨੀ ਹਨਾ, ਵੀ ਜਿਹੜੀ ਤੇ ਮੈਂ ਰੇਹ ਸਪਰੇਅ ਕੀਤੇ ਨੇ ਸਾਰੇ ਹਨਾ, ਵੀ ਕਿੰਨਾ ਕੁ ਰੰਗ ਲਿਆਉਂਦੀ ਆ ਉਹ ਬਾਈ, ਪਾਣੀ ਲਾਏ ਨੇ ਆਪ ਪੁੱਤਾਂ ਵਾਂਗੂ ਬਾਈ ਚਾਅ ਹੈਗਾ, ਕਿਉਂਕਿ ਪਹਿਲਾਂ ਡੈਡੀ ਕੰਮ ਕਰਦਾ ਸੀਗਾ ਹਨਾ, ਚਲੋ ਉਦੋਂ ਇੰਨਾ ਚਾਅ ਨਹੀਂ ਹੁੰਦਾ ਸੀ। ਤੇ ਇੱਕ ਜਦੋਂ ਬੰਦਾ ਆਪ ਸਾਰਾ ਕੁਝ ਕਰੇ ਨਾ ਜਿਹੜੇ ਸਾਲ, ਉਹ ਬੰਦੇ ਦਾ ਸਾਲ ਬੰਦੇ ਨੂੰ ਚਾਅ ਹੁੰਦਾ ਬਾਈ ਵੀ ਮੈਂ ਦੇਖਦਾ ਵੀ ਮੈਂ ਕਿੰਨੇ ਪੈਸੇ ਜੋੜੇ ਤੇ ਮੇਰੀ ਫਸਲ ਕਿਹੋ ਜਿਹੀ ਹੈ, ਕਿਵੇਂ ਨਿਕਲੂ, ਵਧੀਆ ਨਿਕਲੀ ਹੈ, ਘਟੀਆ ਨਿਕਲੀ ਹੈ, ਤਾਂ ਬੰਦੇ ਦਾ ਬਈ ਅਟੈਚਮੈਂਟ ਹੋ ਜਾਂਦੀ ਹੈ ਉਦੋਂ ਉਹ ਸਾਲ 'ਚ ਬੰਦੇ ਦੀ ਹਨਾ ਫਸਲ ਨਾਲ। ਤੇ ਫਿਰ ਦੇਖਦੇ ਹਾਂ ਬਾਈ ਕਿੰਨੀ ਕੁ ਨਿਕਲਦੀ ਹੈ ਕਿੰਨੀ ਨਹੀਂ ਹੈ ਨਾ, ਫਿਰ ਤੁਹਾਨੂੰ ਦੱਸਾਂਗੇ ਵੀ ਦੜਾ ਕਿੰਨੇ ਮਣ ਦਾ ਪਿਆ। ਆਪਾਂ ਬਾਈ ਕੋਈ ਝੂਠ ਨਹੀਂ ਬੋਲਣਾ, ਕਿਉਂਕਿ ਦੇਖੋ ਯਾਰ ਪਤਾ ਤਾਂ ਲੱਗ ਹੀ ਜਾਂਦਾ, ਆਪਾਂ ਝੂਠ ਬੋਲ ਕੇ ਕਿਸੇ ਨੂੰ ਕੀ ਕਰ ਲਾਂਗੇ ਬਾਈ, ਮੇਰੇ ਇੰਨੀ ਨਿਕਲੇ ਕੀ ਹੋ ਜੂ ਬਾਈ, ਉਹ ਪਤਾ ਤਾਂ ਲੱਗੀ ਨਹੀਂ, ਲਾਲੇ ਤਾਂ ਗੱਟਿਆਂ 'ਚ ਉਨੀ ਹੀ ਰਹੂਗੀ, ਠੀਕ ਹੈ ਨਾ। ਇਸ ਕਰਕੇ ਬਾਈ ਝੂਠ ਨਾ ਬੋਲੋ, ਸੱਚ ਦੱਸੋ, ਜਿੰਨੀ ਹੋ ਗਈ ਠੀਕ ਹੈ ਯਾਰ, ਵਾਹਿਗੁਰੂ ਦਿੱਤਾ, ਵਾਹਿਗੁਰੂ ਨੇ ਦੇਣਾ, ਇਹ ਤਾਂ ਵੱਧ ਹੋ ਜੇ ਘੱਟ ਹੋ ਜੇ। ਤੇ ਬਾਕੀ ਬਾਈ ਆਪਣੀ ਮਿਹਨਤ ਤੇ ਉਹ ਹੁੰਦਾ ਡਿਪੈਂਡ, ਜਿਵੇਂ ਮੰਨ ਕੇ ਚੱਲੋ ਐਤਕੀ ਵਧੀਆ ਹੋ ਗਈ ਤਾਂ ਗਾਹਾਂ ਨੂੰ ਬਾਈ ਆਪਾਂ ਹੋਰ ਵਧੀਆ ਕੋਸ਼ਿਸ਼ ਕਰਾਂਗੇ ਵੀ ਇੱਦੂ ਝਾੜ ਵਧਾਈਏ। ਜੇ ਬਾਈ ਘਟੀਆ ਹੋ ਗਈ ਫਿਰ ਆਪਾਂ ਆਪਦੀਆਂ ਗਲਤੀਆਂ ਨੂੰ ਸੁਧਾਰਾਂਗੇ, ਦੇਖਾਂਗੇ ਵੀ ਆਪਾਂ ਕਿੱਥੇ ਗਲਤੀਆਂ ਕੀਤੀਆਂ ਸੀਗੀਆਂ ਹਨਾ, ਵੀ ਆਪਣਾ ਝਾੜ ਘਟਿਆ ਹੈਗਾ। ਉਹ ਤਾਂ ਵੀਰੇ ਹੁਣ ਵੱਢੇ ਤੋਂ ਬਾਅਦ ਜਦੋਂ ਸਾਰੀ ਮੰਡੀ 'ਚ ਲੱਗ ਗਈ, ਦੜਾ ਪੈ ਗਿਆ, ਢੋਲਾਂ 'ਚ ਪਾਤੀ, ਫੇਰ ਪਤਾ ਲੱਗੂਗਾ ਵੀ ਆਪਾਂ ਕਿੰਨਾ ਨਫਾ ਕੀਤਾ, ਕਿੰਨਾ ਨੁਕਸਾਨ ਕੀਤਾ ਹਨਾ। ਦੇਖਦੇ ਆਂ ਬਾਈ। ਬਾਕੀ ਆਪਾਂ ਰੇਹ ਸਪਰੇਅ ਕੋਈ ਬਾਹਲੇ ਨਹੀਂ ਕੀਤੇ ਹਨਾ। ਮੈਂ ਤੁਹਾਨੂੰ ਪਤਾ ਬਾਈ ਫਤਿਹਗੜ੍ਹ ਸਾਹਿਬ ਚੱਲ ਗਿਆ ਸੀਗਾ, ਕਣਕ ਨੂੰ ਪਹਿਲਾਂ ਪਾਣੀ ਲਾ ਕੇ ਤੇ ਰੇਹ ਲੇਟ ਹੋ ਗਿਆ ਸੀਗਾ, ਉਹ ਤੁਸੀਂ ਪਿਛਲੇ ਵਲੌਗਾਂ 'ਚ ਦੇਖਿਆ ਹੋਊਗਾ। ਤੇ ਬਾਕੀ ਬਾਈ ਜਿੰਮ ਦੇ ਵਲੌਗ ਐ ਨਹੀਂ ਆ ਰਹੇ ਕਿਉਂਕਿ ਕਣਕ 'ਚ ਬੀਜ ਸੀਗਾ। ਇਹ ਨਹੀਂ ਹੈਗਾ ਵੀ ਆਪਾਂ ਜਿੰਮ ਦੇ ਵਲੌਗ ਪਾਉਣੇ ਛੱਡਤੇ ਹਨਾ, ਜੇ ਜਿੰਮ ਨਹੀਂ ਜਾਂਦੇ ਹੁੰਦੇ। ਜਿੰਮ ਬਾਈ ਆਪਾਂ ਡੇਲੀ ਜਾਂਦੇ ਆਂਗੇ। ਉਹ ਹੁਣ ਜਿੰਮ ਦੇ ਵਲੌਗ ਬਾਈ 75 ਹਾਰਡ ਜਿਹੜਾ ਚੈਲੰਜ ਲੈਤਾ, ਉਹ ਤੁਹਾਨੂੰ 75 ਦਿਨਾਂ ਬਾਅਦ ਹੀ ਜਾਂ ਵਿੱਚ ਦੀਆਂ ਤਾਂ ਵੀਡੀਓ ਪਾਵਾਂਗੇ ਹਨਾ ਵੀ ਕਿੱਥੇ ਜੇ ਬਾਡੀ ਕੰਡੀਸ਼ਨ ਹੈ 75 ਦਿਨਾਂ ਬਾਅਦ, ਪਰ ਤੁਹਾਨੂੰ ਜਮਾਂ ਐਨ ਸਿਰਾ ਬਾਡੀ ਮਿਲੂਗੀ ਦੇਖਣ ਨੂੰ। ਇਹ ਆਪਣਾ ਵਾਅਦਾ ਬਾਬਾ ਤੁਹਾਡੇ ਨਾਲ। ਆਪਾਂ ਤੁਹਾਨੂੰ ਵੀ ਕਹਿੰਦੇ ਆ ਬਾਈ ਮੋਟੀਵੇਟ ਹੋ, ਜਿੰਮ ਜਾਇਆ ਕਰੋ ਡੇਲੀ ਹਨਾ, ਵਧੀਆ। ਆਹ Jhondear ਖੜਾ ਬਾਬੇ ਆਪਣੇ ਵਾਲਾ, ਤੇ ਉਧਰ 735 ਖੜਾ ਉਸਨੇ ਵਾਲਾ। ਤੇ ਦੇਖਦੇ ਆ ਇੱਕ 855 ਬਾਬੇ ਆਪਾਂ ਭਰ ਕੇ ਕਣਕ ਦਾ ਭੇਜਤਾ ਘਰੇ, ਉਹ ਵਾਪਸ ਆ ਜਾਊਗਾ। ਤੇ ਆਹ ਸਾਂਝਾ ਸੀਗਾ ਬਾਈ ਆਪਣਾ, ਉਹ ਬੱਲੀਆਂ ਚੁਗਣ ਵਾਲੇ ਫਿਰਦੇ ਨੇ। ਉਹ ਵੀ ਬਾਈ ਦੇਖੋ ਇੱਥੋਂ ਕਮਾਉਂਦੇ ਨੇ ਆਪਦਾ ਰੋਜੀ ਰੋਟੀ ਹਨਾ, ਥੋੜੇ ਥੋੜੇ ਚਾਰ ਚਾਰ ਬੱਲੀਆਂ ਚੁੱਕ ਕੇ ਇਕੱਠਾ ਕਰਨਗੇ ਕਣਕ ਤੇ ਫੇਰ ਬਾਈ ਉਹ ਕਰਨਗੇ। ਦੇਖੋ ਉਹਨਾਂ ਦੀ ਵੀ ਰੋਜੀ ਰੋਟੀ ਹੈ। ਤੇ ਚਲੋ ਬਾਈ ਦਿਖਾਉਣੇ ਤੁਹਾਨੂੰ ਅੱਗੇ ਵੀ ਕਿਵੇਂ ਵੱਢਦੇ ਕਿਵੇਂ ਨਹੀਂ। ਚਲੋ ਵੀ ਟਰੈਕਟਰ ਲੈ ਕੇ ਚੱਲ ਵੀ ਮੁੰਡਿਆ, ਧਿਆਨ ਨਾਲ ਪਵਾਈ, ਬਾਹਰੇ ਉਹ ਨਾ ਕਰ ਲਈ।
ਚੰਗਾ। ਉਹ ਬਾਰੂ ਬੈਠਾ, ਡੈਡੀ ਬੈਠਾ, ਤੇ ਦੇਖਦੇ ਆਂ ਕੀ ਬਣਦਾ ਹੈਗਾ। ਇਹ ਬੈਠੇ ਸਲਾਹ ਕਰ ਰਹੇ ਨੇ। ਬਾਰੂ ਨੇ ਆਸਾ ਪਾਸਾ ਕੱਟਤਾ ਸਾਰਾ, ਸੀਪਾ ਬੈਠਾ ਹੈਗਾ। ਦੇਖਦੇ ਆਂ, ਪਵਾਉਣੇ ਆ ਹੁਣ ਕਣਕ ਬਾਈ ਮਸ਼ੀਨ 'ਚ ਹਨਾ, ਮਸ਼ੀਨ 'ਚ ਟਰਾਲੀ 'ਚ ਦੇਖਦੇ ਆਂ ਕਿੰਨੀ ਨਿਕਲਦੀ ਆ ਟੈਂਕੀ 'ਚ। ਹੁਣ ਤਾਂ ਆਲਮੋਸਟ ਟਰਾਲੀ ਭਰੀ ਹੋਈ ਹੈਗੀ, ਤੇ ਚਲੋ ਬਾਕੀ ਫਿਰ ਵੀ ਦੇਖਦੇ ਆਂ ਵੀ ਹੋਰ ਕਿੰਨੀ ਕੁ ਪੈ ਜੂ, ਕਿਉਂਕਿ ਜਿਹੜਾ ਟਰੈਕਟਰ ਟਰਾਲੀ ਆਪਾਂ ਘੱਟ ਹੀ ਉਹ ਸੀਗੇ ਮੰਗਾਏ ਸੀ, ਮੈਂ ਚੱਲ ਸਰ ਜੂਗਾ। ਬਸ ਜਿਹੜਾ ਹੈਗਾ 2 ਕਿੱਲੇ ਇਹਨਾਂ ਦੀ ਆਪਾਂ ਅੱਡ ਟਰਾਲੀ 'ਚ ਪਾਉਣੀ ਹੈ, ਉਹ ਆਪਾਂ ਦੇਖਦੇ ਆਂ ਕਿਹੜੀ ਟਰਾਲੀ 'ਚ ਪਾਈ, ਉਹ ਹੁਸਨੇ ਵਾਲੀ 'ਚ ਪਾ ਦਾਂਗੇ। ਤੇ ਜੇ ਲੋੜ ਪਈ ਟਰਾਲੀ ਦੀ, ਉਹ ਤੁਹਾਨੂੰ ਆਪਣਾ 855 ਮੁੜਿਆ ਆਊਗਾ। ਤੇ ਲਾ ਦੇ ਵੀ ਮੁੰਡਿਆ ਨਾਲ ਟਰਾਲੀ ਦੇ, ਕੰਬਾਈਨ ਤੇ ਟਰਾਲੀ ਲਾਉਣ ਵਾਲਾ ਲਾ ਲਾ ਚੱਲ। ਉਹ ਖੜਾ ਕੇ ਪਵਾ ਲਈ ਉਸਨੇ, ਸੈੱਟ ਕਰਦੀ। ਆ ਦੇਖੋ ਬਾਈ, ਲਾਗੇ ਪਾਉਣ ਦਾਣੇ ਪਾਉਣ। ਛੱਡਤਾ ਬਾਈ, ਬਾਈ ਬਾਈ ਛੱਡਤਾ ਛੱਡਤਾ, ਓਕੇ ਆ ਜਮਾਂ ਐਨ ਕੰਮ ਛੱਡਤਾ ਬਾਈ ਨੇ। ਆਹ ਦੇਖਦੇ ਆਪਾਂ ਕਿੰਨੀ ਕੁ ਹੋ ਗਈ ਕਣਕ ਅੰਦਰ। ਹਾਏ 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 ਹਾਏ, ਇਹ ਤਾਂ ਬਹੁਤ ਪੈ ਜੂ। ਇੱਥੋਂ ਸੈੱਟ ਕਰਾਂ, ਸੈੱਟ ਹੈ। ਬਲਕਾਰ ਵਾਲਾ ਟੂਲ ਬਾਕਸ ਆ ਬਾਈ ਆ ਮਸ਼ੀਨ ਦਾ। ਦੇਖੋ ਬਾਈ ਚੱਲ ਵੀ ਐਨ ਦੜਾਦੜ ਸਿੱਟੀ ਆਉਂਦੀ ਐ। ਇੱਧਰ ਆ ਬੱਲੀਆਂ ਦੇਖਦੇ ਇਹਨਾਂ ਚੋਂ ਕੋਈ ਦਾਣੇ ਦੂਣੇ ਤਾਂ ਨਹੀਂ ਮਾਰੇ ਹੋਏ। ਐਂ ਤਾਂ ਆਪਾਂ ਨੂੰ ਬਾਹਲੀ ਤਾਂ ਜਾਣਕਾਰੀ ਨਹੀਂ ਹੈਗੀ, ਬਸ ਵੀ ਜਿੰਨਾ ਕੁ ਆਉਂਦਾ ਆਪਾਂ ਉਨਾ ਕੁ ਦੇਖ ਲੈਂਦੇ ਆ। ਦੇਖੋ ਬਾਬਾ, 8 ਮਿੰਟਾਂ ਦਾ ਬਲੌਗ ਬਿਨਾਂ ਕੱਟ ਤੋਂ, ਇਹਨੂੰ ਕਹਿੰਦੇ ਨੇ ਬਾਬਾ ਰਾਹ ਬਲੌਗਿੰਗ। ਐ ਬਾਬਾ ਕਿਸੇ ਤੋਂ ਨਹੀਂ ਬਣਦਾ, ਬੰਦੇ ਕੱਟ ਪਾ ਆਉਂਦੇ ਨੇ, ਬਿਨਾਂ ਕੱਟ ਤੋਂ ਬਲੌਗ ਆ ਬਾਈ, ਬਿਨਾਂ ਕੱਟ ਤੋਂ ਆਊਗਾ ਬਲੌਗ, ਦੇਖੀ ਜਾਓ। 10 ਮਿੰਟਾਂ ਦਾ ਕਰਨਾ ਯਾਰ ਬਿਨਾਂ ਕੱਟ ਤੋਂ। ਕਿਹੜਾ ਮਾਡਲ ਹੈ ਬਲਕਾਰ ਦਾ? 654, ਬਲਕਾਰ 654, ਬਹੁਤ ਸਿਰਾ ਬਾਬਾ। ਬਲਕਾਰ ਦੀਆਂ ਮਸ਼ੀਨਾਂ ਐਮਪੀ, ਯੂਪੀ ਸਾਰੇ ਕਿਤੇ ਚੱਲਦੀਆਂ ਨੇ। ਇਸ ਤੋਂ ਬਾਅਦ ਬਾਈ ਇਹ ਤੇ ਆਪਾਂ ਬਣਾ ਕੇ ਤੂੜੀ ਨਾਲ ਦੀ ਨਾਲ ਬੀਜ ਦੇਣੀ ਆ ਮੱਕੀ, ਤੇ ਜਿਹੜਾ ਬਚ ਜੂ ਵਾਹਣ 3 ਕਿੱਲਿਆਂ 'ਚ ਮੱਕੀ, ਬਾਕੀ 'ਚ ਮੂੰਗੀ ਬਾਈ। ਤੇ ਮੂੰਗੀ ਦੀ ਕਮਾਈ ਤੋਂ ਆਪਾਂ ਜਾਵਾਂਗੇ ਜਾਂ ਤਾਂ ਥਾਈਲੈਂਡ ਜਾਂ ਸ਼੍ਰੀਨਗਰ ਜਾਂ ਇੱਥੇ ਕਿਸੇ ਨੇੜੇ ਤੇੜੇ ਹੋਰ ਕੋਈ ਕੰਮ ਕਰਨ ਵਾਲੇ ਹੋਏ ਉਹ ਕਰ ਲਾਂਗੇ। ਤਾਂ ਹੀ ਬਾਈ ਉਦੋਂ ਤੱਕ ਬਾਡੀ ਬਣਾ ਰਹੇ ਹਾਂ ਵੀ ਬੀਚ ਤੇ ਐਨ ਡੌਲਾ ਲੱਗੇ, ਗੋਰੀਆਂ ਨੂੰ ਪਤਾ ਲੱਗੇ ਵੀ ਹਾਂ ਮੁੰਡੇ ਇੰਡੀਆ ਦੇ ਨੇ ਜਿਹੜੇ ਜਾਂ ਪੰਜਾਬ ਦੇ ਮੁੰਡੇ ਨੇ, ਉਹ ਇਕੱਲੇ ਆਏ ਨਹੀਂ ਹੈਗੇ ਵੀ ਖਾ ਖਾ ਮੋਟੇ ਹੋਈ ਜਾਂਦੇ ਨੇ ਜੱਟਾਂ ਦੇ ਮੁੰਡੇ। ਐਨ ਸਿਕਸ ਪੈਕ ਪੈਂਦੇ ਨੇ ਉਹਨਾਂ ਦੇ, ਡੌਲੇ ਬਾਈ ਐਡੇ ਵੱਡੇ ਨੇ, ਉਹਨਾਂ ਨੂੰ ਵੀ ਪਤਾ ਲੱਗੇ ਗੋਰਿਆਂ ਨੂੰ ਵੀ ਪੰਜਾਬ ਦੇ ਮੁੰਡੇ ਨੇ ਗੱਭਰੂ ਚੋਬਰ। ਤੇ ਇਹ ਬਾਈ ਵੱਢ ਰਹੇ ਆ ਕਣਕ ਆਪਣੀ, ਤੇ ਬਾਕੀ ਬਾਈ ਹੋਰਾਂ ਦੇ ਪਾਰਟਨਰ ਉਹ ਖੜੇ ਨੇ ਮੋਟਰਸਾਈਕਲ ਕੋਲੇ, ਦੇਖ ਰਹੇ ਨੇ। ਉਹ ਆਪਣਾ ਕੋਠਾ ਆ ਗਿਆ ਬਾਈ, ਚੱਕੀ ਚੱਲੋ ਫੱਟੇ। ਤੇ ਇੱਧਰ ਸੀਗਾ ਬਾਈ ਆਪਣਾ ਬੀ ਇਹ 327, ਤੇ ਪਰਾਂ ਪਰਾਂ ਹੈਗਾ ਆਪਣਾ 222 ਵੀ। ਹੁਣ ਦੇਖਦੇ ਆ ਜੀ ਕਿਹੜਾ ਵੱਧ ਵੀ ਨਿਕਲਦਾ ਹੈਗਾ। ਤੇ ਢੋਲ ਢਾਲ ਵੀ ਭਰ ਦਾਂਗੇ ਆਪਾਂ ਮਿੰਟੋ ਸਕਿੰਟੀ, ਉਹ ਵੀ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਜਿੰਮ ਤਾਂ ਬਾਈ ਆਪਾਂ ਡੇਲੀ ਜਾਂਦੇ ਹੁੰਦੇ ਆ, ਬਸ ਵੀ ਐਂ ਬਲੌਗ 'ਚ ਨਹੀਂ ਦਿਖਾ ਸਕਦੇ ਹੁੰਦੇ ਆਪਾਂ। ਤੇ ਬਾਈ ਲੋਕਾਂ ਦਾ ਇੰਨਾ ਵਧੀਆ ਪਿਆਰ ਮਿਲ ਰਿਹਾ ਯਾਰ, ਤੁਸੀਂ ਗੱਲਾਂ ਛੱਡ ਦਿਓ ਬਾਈ।
3 ਲੱਖ ਵਿਊ ਆਪਾਂ YouTube ਦੇ ਉੱਤੋਂ ਟੱਪ ਚੁੱਕੇ ਹਾਂ ਹਨਾ। 3 ਲੱਖ ਵਿਊ ਥੋੜਾ ਨਹੀਂ ਹੁੰਦਾ ਬਾਈ ਯਾਰ, ਸਿਰਾ ਹੋਇਆ ਪਿਆ ਐਨ ਜਮਾ। ਬਸ ਰੱਬ ਮਿਹਰ ਕਰੇ ਬਾਈ, ਐਂ ਆਪਾਂ ਨੂੰ ਵਿਊ ਆਈ ਜਾਣ, ਲਾਈਕ ਆਈ ਜਾਣ। ਤੇ ਬਾਈ ਜਿਹੜੀ ਆਪਣੀ ਪਹਿਲੀ ਤਨਖਾਹ ਆਊਗੀ YouTube ਤੋਂ, ਉਹ ਆਪਾਂ ਗਰੀਬਾਂ 'ਚ ਵੰਡਾਂਗੇ ਬਾਈ, ਕਿਉਂਕਿ ਗੁਰਦੁਆਰਿਆਂ 'ਚ ਵੀ ਆਪਾਂ ਮੱਥਾ ਟੇਕ ਸਕਦੇ ਹਾਂ, ਪਰ ਇਹ ਤੋਂ ਚੰਗਾ ਬਾਈ ਮਹਾਰਾਜ ਨੇ ਕਿਹਾ ਹੈਗਾ ਵੀ ਗਰੀਬਾਂ ਦੀ ਹੈਲਪ ਕਰੋ, ਠੀਕ ਹੈ ਨਾ। ਰੱਜੇ ਹੋਏ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ, ਤੇ ਗਰੀਬ ਬੰਦੇ ਦੀ ਹੈਲਪ ਕਰਾਂਗੇ ਆਪਾਂ ਆਪਣੀ ਪਹਿਲੀ ਸੈਲਰੀ ਨਾਲ YouTube ਦੀ ਨਾਲ। ਉਹਨਾਂ ਨਾਲ ਕੁਝ ਵੀ ਕਰੀਏ ਕਿ ਜਿੰਨੀ ਆਉਣ, ਵੱਧ ਆਉਣ ਘੱਟ ਆਉਣ ਹਨਾ, ਉਹ ਦੇਖਾਂਗੇ ਕੀ ਬਣਦਾ, ਆਪਾਂ ਕੀ ਕਰ ਸਕਦੇ ਹਾਂ ਉਹਨਾਂ ਬਾਈ ਹਨਾ। ਤੇ ਹੁਣ ਬਾਈ ਤੁਹਾਨੂੰ ਮਿਲਦੇ ਆ ਅੱਗੇ ਵੀ ਕਿਵੇਂ ਵੱਢਦੇ ਆ ਕਣਕ। ਹਾਂ ਬਾਈ, ਵੱਢਤਾ ਸੀ ਵਾਹਣ, ਆ ਰਹਿ ਗਿਆ ਕੱਲਾ ਥੋੜਾ ਜਿਹਾ ਆ ਰਹਿ ਗਿਆ। ਦੀਪ ਬਾਈ ਮੁੜਿਆ ਟਰਾਲੀ ਲਾ ਕੇ ਘਰੋਂ, 55 ਲੈ ਗਿਆ ਆਪਣੇ ਵਾਲਾ, ਮੁੜਿਆ ਬਾਈ ਟਰਾਲੀ ਲਾ ਆਇਆ। ਉਹ Jhondear ਮਗਰ ਪਾਈ ਖੜੀ ਹੈਗੀ, ਉਹ ਫੁੱਲ ਕਰਤੀ ਬਾਈ। ਤੇ ਇੱਧਰ ਉਹ ਹੁਸਨੇ ਵਾਲਾ ਟਰੈਕਟਰ ਖੜਾ ਹੈਗਾ ਕੋਠੇ ਕੋਲੇ, ਤੇ ਦੇਖਦੇ ਆ ਕੀ ਬਣਦਾ। ਦਾਤਾ ਮਿਹਰ ਕਰੇ ਬਾਈ, ਚੰਗੇ ਪਾਸੇ ਲੱਗਣ, ਵੱਧ ਘੱਟ ਤਾਂ ਚੱਲੀ ਜਾਂਦਾ ਰਹਿੰਦਾ, ਕੋਈ ਗੱਲ ਨਹੀਂ, ਵਧੀਆ ਥਾਂ ਤੇ ਲੱਗਣ ਬਾਈ, ਬਿਮਾਰੀ ਠਮਾਰੀ ਤੋਂ ਦੂਰ ਰਹੇ ਬੰਦਾ, ਵਕੀਲਾਂ ਕੋਲੇ ਨਾ ਜਾਵੇ, ਹਸਪਤਾਲਾਂ 'ਚ ਨਾ ਜਾਵੇ, ਇਹੀ ਚੀਜ਼ਾਂ ਹੁੰਦੀਆਂ ਨੇ, ਇੱਥੇ ਹੀ ਪੈਸੇ ਵੱਧ ਲੱਗਦੇ ਨੇ। ਤੇ ਪੁਲਿਸ ਥਾਣੇ ਦੇ ਚੱਕਰ ਨਾ ਲੱਗਣ ਬੰਦੇ ਦੇ, ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹੋ ਤੇ ਚੰਗੇ ਪਾਸੇ ਲਵਾਵੇ ਰੱਬ ਬਾਈ। ਤੇ ਦੇਖਦੇ ਆ ਇਹ 'ਚ ਪਵਾਲੀ ਟੈਂਕੀ ਪਾਉਣੀ ਆ, ਜੇ ਖਾਲੀ ਆ ਟਰਾਲਾ ਦੇਖੋ ਇੱਕ ਬਾਈ, ਇਹ ਐਡਾ ਵੱਡਾ ਭਰ ਕੇ ਛੱਡਿਆਂ ਦਾ। ਇਹ ਵੀਰੇ ਮਿਹਨਤਾਂ ਬੋਲਦੀਆਂ ਨੇ ਬਾਈ, ਆਪਦੇ ਹੱਥੀਂ ਇਹਨਾਂ ਹੱਥਾਂ ਨਾਲ ਕਮਾਈ ਕੀਤੀ ਹੈ, ਖੁਸ਼ੀ ਹੁੰਦੀ ਹੈ ਬਾਈ ਜਦੋਂ ਆਪਾਂ ਦੇਖਦੇ ਆਂ ਜਿਹੜੀ ਚੀਜ਼ ਆਪਾਂ ਪਾਲੀ ਹੈਗੀ ਹਨਾ, ਮਿਹਨਤ ਕੀਤੀ ਹੈ, ਰੇਹ ਸਪਰੇਅ ਕੀਤਾ ਜੀ, ਤੇ ਉਹ ਜਦੋਂ ਵੱਢ ਕੇ ਵਧੀਆ ਝਾੜ ਦਿੰਦੀ ਹੈ, ਫਿਰ ਮਿਹਨਤ ਦਾ ਬਾਈ ਆਪਦੀ ਵੀ ਖੁਸ਼ੀ ਮਿਲਦੀ ਹੈ ਉਹ ਫਸਲ ਨੂੰ ਦੇਖ ਕੇ ਹਨਾ। ਤੇ ਚਲੋ ਬਾਈ ਮਿਹਨਤ ਕੀਤੀ ਸੀ, ਦੇਖਦੇ ਆਂ ਰੱਬ ਕੀ ਪੱਲੇ ਪਾਉਂਦਾ ਹੈ, ਕਿੰਨੇ ਮਣ ਦਾ ਦੜਾ ਪੈਂਦਾ ਹੈ, ਉਹ ਆਪਾਂ ਬਾਈ ਤੁਹਾਨੂੰ ਸੱਚਾਈ ਦੱਸਾਂਗੇ, ਆਪਾਂ ਕੋਈ ਝੂਠ ਨਹੀਂ ਬੋਲਦੇ। ਤੇ ਅੱਜ ਰਾਤ ਨੂੰ ਬਾਈ ਹੁਸਨ ਵਾਲੀ ਵੀ ਕਣਕ ਵੱਢ ਦੇਣੀ ਹੈਗੀ। ਕਿੰਨੇ ਵਜੇ ਆਊ ਹੁਸਨੇ ਰਾਤ ਨੂੰ ਮਸ਼ੀਨ? ਕਿੰਨੇ ਵਜੇ ਮਸ਼ੀਨ ਆਊ ਆਪਣੇ ਉੱਧਰ ਰਾਤ ਨੂੰ?
ਉਧਰ 9 ਵਜੇ ਆਊਗੀ।
9 ਵਜੇ ਆਊਗੀ, 9 ਵਜੇ ਰਾਤ ਨੂੰ ਉਹ ਵੀ ਵਢਾ ਦੇਣੀ ਹੈ। ਦੇਖਦੇ ਆਂ ਸਾਰੀ ਅੱਜ ਵਧੀਆ ਕੰਮ ਨਿਬੇੜ ਕੇ ਛੇਤੀ ਛੇਤੀ ਫਿਰ ਵਾਹਣ ਤਿਆਰ ਕਰਕੇ ਮੱਕੀ ਬੀਜ ਦੇਣੀ ਹੈ ਬਾਈ। ਜਿਹੜਾ ਵਾਹਣ ਬਚ ਜਾਊਗਾ ਉਹ 'ਚ ਮੂੰਗੀ ਬੀਜ ਦੇਣੀ ਹੈ। ਦੇਖਦੇ ਆਂ 3 ਕਿੱਲੇ ਮੱਕੀ ਦੇ, 3 ਕਿੱਲੇ ਮੂੰਗੀ ਦੇ, ਐਂ ਕਰਾਂਗੇ ਐਤਕੀਂ। ਦੇਖਦੇ ਆਂ ਠੇਕੇ ਤੇ
9 ਵਜੇ ਮਿਲਦੇ ਆ।
ਲੈਤਾ ਜਿਹੜੇ ਵਾਹਣ ਆ ਨਾ 2 ਕਿੱਲੇ, ਫਿਰ ਉਹਨਾਂ 'ਚ ਮੱਕੀ ਬੀਜ ਦਾਂਗੇ। ਉਹ ਬਾਈ ਆਲੂ ਵਾਲਾ ਵਾਹਣ ਆ ਠੇਕੇ ਤੇ ਪਹਿਲਾਂ, ਦੇਖਦੇ ਆਂ ਜੇ ਉਹ 'ਚ ਮੱਕੀ ਬੀਜ ਦਾਂਗੇ ਤੇ ਆਪਣੇ ਵਾਲੇ 'ਚ ਸਾਰੇ 'ਚ ਮੂੰਗੀ ਬੀਜ ਦਾਂਗੇ ਹਨਾ। ਐਂ ਆ ਫਿਰ ਦੇਖਦੇ ਆਂ ਵੀ ਨਾਲ ਤਾਂ ਅਚਾਰ ਪੈ ਜਾਊਗਾ, ਨਾਲੇ ਜਿਹੜੇ ਮੂੰਗੀ ਦੇ ਪੈਸੇ ਆਉਣਗੇ ਬਾਈ ਉਹ ਤੋਂ ਕੋਈ ਟ੍ਰਿਪ ਲਾ ਕੇ ਆਵਾਂਗੇ, ਉਹਦੇ ਬਲੌਗ ਬਣਾਵਾਂਗੇ ਬਾਈ ਵਧੀਆ ਵਧੀਆ, ਉਹ ਤੁਹਾਨੂੰ ਦਿਖਾਵਾਂਗੇ ਕਿਹੜੇ ਦੇਸ਼ ਜਾਂਦੇ ਆ ਜਾਂ ਇੱਥੇ ਇੰਡੀਆ 'ਚ ਕਿਤੇ ਲੋਕਲ ਘੁੰਮਦੇ ਆ ਹਨਾ, ਜਿਵੇਂ ਸ੍ਰੀਨਗਰ ਵਗੈਰਾ ਪਹਾੜਾਂ 'ਚ, ਜਾਂ ਬਾਈ ਕੋਈ ਜਾਂ ਤਾਂ ਬਾਲੀ ਜਾਂ ਥਾਈਲੈਂਡ, ਇਹਨਾਂ ਦੋਨਾਂ ਦੇਸ਼ਾਂ 'ਚ ਕਿਤੇ ਜਾ ਕੇ ਬਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਉਹਨਾਂ ਪੈਸਿਆਂ ਦਾ ਹਨਾ ਬਾਈ। ਤਾਂ ਹੀ ਬਾਈ ਜਿੰਮ ਤੇ ਜ਼ੋਰ ਦਿੱਤਾ ਜਾ ਰਿਹਾ। ਮੈਂ ਕਿਹਾ ਵੀ ਆਪਾਂ ਹੁਣ ਕਿਸੇ ਦੇਸ਼ 'ਚ ਟੂਰ ਲਾਉਣ ਜਾਣਾ ਹਨਾ, ਸ਼ਰਟਲੈਸ ਘੁੰਮ ਚੱਲੀਏ, ਕਿਉਂਕਿ ਘੁੰਮ ਸਕੀਏ ਆਪਾਂ ਬੀਚ ਬੂਚ ਤੇ। ਕਿਉਂਕਿ ਜਦੋਂ ਬਾਈ ਮੈਂ ਪਹਿਲਾਂ ਦੁਬਈ ਗਿਆ ਸੀ, ਉਦੋਂ ਆਪਣੀ ਬਾਡੀ ਹੈ ਨਹੀਂ ਸੀ ਜਮੀ ਹਨਾ, ਪਤਲਾ ਜਿਹਾ ਸੀਗਾ ਮੈਂ, ਸ਼ਰਟਲੈਸ ਨਹੀਂ ਘੁੰਮ ਸਕਿਆ ਬੀਚ ਤੇ, ਮੈਨੂੰ ਇਹਦਾ ਪਛਤਾਵਾ ਹੈਗਾ। ਹੁਣ ਆਏ ਸੀ ਪੂਰਾ ਐਨ ਬਲਕ ਕਰਕੇ, ਬਾਈਸੈਪ ਬਣਾ ਕੇ, ਡੋਲੇ ਸ਼ੋਲੇ ਬਣਾ ਕੇ, ਵਧੀਆ ਟੈਟੂ ਇੱਕ ਬਣਵਾਉਣਾ ਆਪਾਂ ਹੁਣ। ਜਦੋਂ ਵਧੀਆ ਫੋਰ ਆਰਮ ਦਾ ਸਾਈਜ਼ ਵਧ ਗਿਆ ਨਾ, ਉਦੋਂ ਟੈਟੂ ਬਣਵਾਵਾਂਗੇ। ਉਹ ਟੈਟੂ ਨਵਾਂ ਬਣਵਾ ਕੇ ਫੇਰ ਟ੍ਰਿਪ ਲਾ ਕੇ ਆਵਾਂਗੇ ਬਾਬੇ। ਵਧੀਆ ਵਧੀਆ ਫੋਟੋਆਂ ਵੀਡੀਓ ਉੱਥੋਂ ਉੱਥੋਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਦਰਸ਼ਕ ਵੀਰਾਂ ਨੂੰ ਕੀ ਕਿਵੇਂ ਨਜ਼ਾਰੇ ਲੈਤੇ ਟ੍ਰਿਪ ਤੇ, ਹਨਾ। ਆਹ ਰਹਿ ਗਿਆ ਬਸ ਬਾਈ ਟਾਹਲਾ ਵਾਹਣ ਆਪਾਂ ਵੱਢਣ ਵਾਲਾ। ਇੱਥੇ ਬਾਈ ਚੌਲੇ, ਖਰਬੂਜੇ, ਟਿੰਡੋਆਂ ਤੇ ਆਪਣਾ ਭਿੰਡੀ ਤੇ ਤਰਾਂ ਇਹ ਲਾਈਆਂ ਨੇ ਬਾਈ, ਬਾਰੂ ਦਾ ਕਹਿਣਾ ਹੈਗਾ। ਤੇ ਇਹ ਵੀ ਜਦੋਂ ਹਰੀਆਂ ਹੋ ਗਈਆਂ ਤੁਹਾਨੂੰ ਦਿਖਾਵਾਂਗੇ। ਇਹਨੂੰ ਪਾਣੀ ਲਾਤਾ ਇਹਨੇ ਤੇ ਹੁਣ ਬਸ ਆਪਣਾ ਇਕੱਲਾ ਟਾਹਲਾ ਵਾਹਣ ਵੱਢਣ ਵਾਲਾ ਰਹਿ ਗਿਆ। ਇੱਥੇ ਦੇਖਦੇ ਹਾਂ ਕਿੱਥੋਂ ਦੀ ਮਸ਼ੀਨ ਲੰਘਾਈਏ। ਆ ਮੂਹਰੇ ਪਰਾਲੀ ਡਿੱਗੀ ਪਈ ਆ, ਪਰਾਲੀ ਸਾਫ਼ ਕਰਦੀ ਆ ਬਾਬੇ ਸਬਜ਼ੀ ਤੋਂ। ਹੁਣ ਤੁਹਾਨੂੰ ਫੇਰ ਮਿਲਦੇ ਆ ਰਾਤ ਨੂੰ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਰਾਤ ਨੂੰ ਵੱਢੀ। ਤੀਜੀ ਟਰਾਲੀ 'ਚ ਪਾਈ ਜਾਂਦੀ ਆ ਬਾਈ ਕਣਕ, ਪਈ ਜਾਂਦੀ ਆ ਤੀਜੀ ਟਰਾਲੀ 'ਚ। ਉਹ ਵੱਢਤਾ ਸਾਰਾ। ਉਹ ਦੇਖੋ ਜੌਂਡੀਅਰ ਖੜਾ ਹੈਗਾ ਤੇ ਆਹ ਉਹ ਵਾਲਾ ਉਹ ਹੁਸਨੇ ਵਾਲਾ ਖੜਾ ਹੈਗਾ ਤੇ ਆਹ ਵਾਹਣ ਰਹਿ ਗਿਆ। ਤਿੰਨ ਟਰਾਲੀਆਂ ਹੋ ਗਈਆਂ ਬਾਬਾ ਪੂਰੀਆਂ ਡੱਕਵੀਆਂ ਮੰਨ ਕੇ ਚੱਲ, ਪੂਰੀਆਂ ਫੁੱਲ। ਉਹ ਦੇਖ ਲਓ, ਉਹ ਤਾਹਾਂ ਤੋਂ ਦਿਖੀ ਜਾਂਦੀ ਹੈ ਨਾ, ਇੰਨੀਆਂ ਇੰਨੀਆਂ ਤਿੰਨ ਹੋ ਗਈਆਂ ਬਾਬਾ ਆਪਣੇ 8 ਕਿੱਲਿਆਂ ਦੇ ਵਿੱਚ। 8 ਨਹੀਂ, 7.5 ਹੀ ਨੇ, ਹਾਂ 7.5 ਕਿੱਲਿਆਂ ਦੇ ਵਿੱਚ। ਦੇਖ ਲਓ ਇੰਨਾ ਕੁ ਰਹਿ ਗਿਆ। ਹੁਣ ਹੱਥ ਨੇ ਹੁਸਨੇ ਵਾਲੀ ਵੱਢਣੀ ਆ 9 ਵਜੇ, ਉਹਦਾ ਵੀ ਦਿਖਾਵਾਂਗੇ। ਉਹ ਵੀ ਆਪਣੇ ਹੱਥੀਂ ਵਾਲੀ ਵੀ ਕਿੰਨਾ ਝਾੜ ਨਿਕਲਦਾ, ਕੀ ਬਣਦਾ, ਵਧੀਆ ਨਿਕਲੂ ਘਟੀਆ। ਤੇ ਦੀਪ ਦੀ ਬਈ ਪਲਵਾਈ ਸੀਗੀ ਨਾਲ ਹਨਾ, ਰੇਹ ਰੂ ਸਟਿਆ ਸੀਗਾ ਤੇ ਸਪਰੇਹਾਂ ਕਰਾਈਆਂ ਸੀ। ਉਹਦੀ ਹੋ ਗਈ 55 ਮਣ ਦੀ ਬਈ ਕਹਿੰਦਾ। ਚਲੋ ਵਧੀਆ ਹੋ ਗਈ ਬਈ, ਵਧੀਆ ਚਾਹੀਦੀ ਹੈ। 55 ਮਣ ਦੀ ਹੋ ਗਈ ਦੀਪ ਦੀ ਵੀ। ਚੱਲ ਰੱਬ ਸੁੱਖ ਸ਼ਾਂਤੀਆਂ ਬਖਸ਼ੇ, ਚੰਗੇ ਥਾਂ ਲਵਾਵੇ, ਮਾੜੇ ਥਾਂ ਲਵਾਵੇ। ਜੀ ਬਾਈ ਦੇਖੋ, ਜਿਵੇਂ ਤੁਸੀਂ ਦੇਖ ਸਕਦੇ ਹੋ ਟਾਈਮ 9 ਵੱਜਣ ਵਾਲੇ ਆ ਨਾ। ਆ ਹੁਣ ਹੁਸਨੇ ਦੀ ਕਣਕ ਵੱਢਣ ਜਾਂਦੇ ਆ, ਦੇਖ ਲਓ ਰਾਤ ਨੂੰ। ਮੌਸਮ ਦਾ ਡਰ ਆ ਯਾਰ ਬਾਈ, ਕੀ ਪਤਾ ਕਦੋਂ ਖਰਾਬ ਹੋ ਜੇ ਹਨਾ, ਫਿਰ ਫਸਲ ਖਰਾਬ ਕਰ ਲਾਂਗੇ। ਮੀਂਹ ਨੇਰੀ ਵਾਲਾ ਚੱਲਦਾ ਯਾਰ, ਚੱਲਦਾ ਰਹਿੰਦਾ ਹੈਗਾ, ਐਵੇਂ ਕੀ ਫਾਇਦਾ ਗਿਆ ਫਸਲ ਖਰਾਬ ਕਰ ਲਾਂਗੇ। ਤਾਂ ਕਰਕੇ ਬਾਈ ਹੁਣ ਰਾਤ ਨੂੰ ਹੀ ਵੱਢਣੀ ਪਊਗੀ। ਦੇਖਦੇ ਆ ਕਿੰਨੇ ਕਿੰਨੇ ਵੱਜ ਜਾਣਗੇ। ਮੇਰੇ ਹਿਸਾਬ ਨਾਲ 11 12 ਤਾਂ ਵੱਜ ਹੀ ਜਾਣਗੇ ਬਾਈ ਵੱਢਦੇ ਵੱਢਦੇ ਨੂੰ ਹਨਾ। 5 ਕਿੱਲੇ ਵਾਹਣ ਵੱਢਣਾ ਹੈਗਾ ਆਪਾਂ। ਪਹਿਲਾਂ ਆਪਾਂ ਦੇਖੋ ਕਿੰਨਾ ਟਾਈਮ ਲੱਗ ਗਿਆ 6 ਕਿੱਲੇ ਵੱਢੇ ਜਦੋਂ। ਤੇ ਹੁਣ ਦੇਖੋ ਵੀਰੇ ਅੱਜ ਨਿਮੇੜ ਦੇਣਾ ਯਾਰ, ਫਿਰ ਕਿਉਂ ਆਇਆ ਮੀਂਹ ਨੇਰੀ ਦਾ ਔਖਾ। ਤੇ ਇੱਕ ਬਈ ਨਾਲ ਦੀ ਨਾਲ ਤੂੜੀ ਬਣਾ ਕੇ ਆਪਾਂ ਮੂੰਗੀ ਤੇ ਮੱਕੀ ਬੀਜਣੀ ਹੈਗੀ ਹਨਾ, ਚਾਰ ਵਾਸਤੇ ਮੱਕੀ, ਪਸ਼ੂਆਂ ਵਾਸਤੇ ਔਖੇ ਹੁੰਦੇ ਨੇ ਯਾਰ ਪਸ਼ੂ, ਉਹਨਾਂ ਵਾਸਤੇ ਮੱਕੀ ਤੇ ਮੂੰਗੀ ਬੀਜਾਂਗੇ ਬਾਈ ਆਪਾਂ। ਤੁਹਾਨੂੰ ਦੱਸਿਆ ਜਿਵੇਂ ਉਹ ਪੈਸੇ ਆਪਦੇ ਵਾਸਤੇ ਨੇ, ਉਹਨਾਂ ਦੀ ਕਿਤੇ ਟ੍ਰਿਪ ਟ੍ਰਿਪ ਲਾ ਕੇ ਆਵਾਂਗੇ, ਜਾ ਕੇ ਆਵਾਂਗੇ ਹਨਾ, ਘੁੰਮ ਫਿਰ ਕੇ ਆਵਾਂਗੇ। ਚਲੋ ਬਾਈ ਹੁਣ ਤੁਹਾਨੂੰ ਖੇਤ ਜਾ ਕੇ ਮਿਲਦੇ ਆਂ। ਬੈਟਰੀਆਂ ਬੂਟਰੀਆਂ ਚੱਕ ਲਿਆਂਦੀਆਂ ਬਾਈ, ਦਾਤੀਆਂ ਚੱਕ ਲਿਆਂਦੀਆਂ, ਸਾਰਾ ਪ੍ਰਬੰਧ ਕਰਕੇ ਲਿਆਏ ਆਪਦੇ ਕੰਨੀਓਂ ਤਾਂ। ਬਾਕੀ ਦੇਖੋ ਪੱਲੀਆਂ ਪੁੱਲੀਆਂ ਵੀ ਚੱਕ ਲਿਆਂਦੀਆਂ, ਉੱਥੇ ਜਾ ਕੇ ਕੀ ਬਣਦਾ। ਹੁਣ ਤੁਹਾਨੂੰ ਖੇਤ ਜਾ ਕੇ ਮਿਲਦੇ ਆਂ ਬਾਈ ਕੀ ਬਣਦਾ। ਹਾਂਜੀ ਬਾਈ ਖੇਤ ਆ ਗਏ ਸੀ। ਆ ਹਰਮਨ ਵਾਲਾ ਜੌਂਡੀਅਰ ਦੇ ਮਗਰ ਟਰਾਲੀ ਪਾ ਲਿਆਂਦੀ ਆਪਾਂ, ਉੱਧਰ ਖੜਾਤਾ ਦੂਰ ਖੜਾ ਆਪਣੇ ਵਾਲਾ ਦੂਜੇ ਪਾਸੇ, ਹਰਮਨ ਇੱਧਰ ਦੀ ਆ ਗਿਆ ਸੀਗਾ। ਤੇ ਖੇਤ ਆ ਗਏ ਸੀ, ਕਣਕ ਵੱਢਣ ਲੱਗਦੇ ਆ ਬਸ। ਟਾਈਮ ਕੀ ਹੋ ਗਿਆ? ਉਸਨੇ ਟਾਈਮ ਦਿਖਾਈ ਫੋਨ ਤੇ ਕੀ ਹੋ ਗਿਆ?
ਆਹ ਦਾਤੀ ਪਈ ਹੈ, ਦਾਤੀ ਨਾਲ ਸਾਈਡਾਂ ਤੋਂ ਫੜਾਂਗੇ ਕਣਕ। ਟਾਈਮ ਦੇਖ ਲਓ ਬਾਈ, 9:13 ਹੋ ਗਏ, 9:13। ਅਜੇ ਮਸ਼ੀਨ ਆਈ ਨਹੀਂ ਹੈਗੀ, ਅਜੇ ਮਸ਼ੀਨ ਆਊਗੀ। ਆ ਆਪਣੇ ਬਾਈ ਗੁਆਂਢੀ ਵੱਢੀ ਜਾਂਦੇ ਆ ਕਣਕ। ਇੱਧਰ ਦੀ ਆਪਾਂ ਨੂੰ ਲਾਂਘਾ ਹੋ ਗਿਆ, ਚਲੋ ਹੁਣ ਆਪਾਂ ਨੇ ਟਰੈਟ ਵਧੀਆ ਸੌਖੇ ਲੰਘ ਜਾਣਗੇ। ਚਲੋ ਬਾਈ, ਫੇਰ ਮਿਲਦੇ ਆ ਤੁਹਾਨੂੰ ਜਦੋਂ ਵੱਢਣ ਲੱਗ ਗਏ। 9:30 ਵਜੇ ਮਸ਼ੀਨ ਆ ਗਈ ਸੀ ਵੀਰੇ। ਆਹ ਖੜਾ ਆਪਣੇ ਵਾਲਾ ਟਰੈਟ, ਇਹਦੇ 'ਚ ਪੱਲੀਆਂ ਪੁੱਲੀਆਂ ਪਾਤੀਆਂ, ਮਸ਼ੀਨ ਲੱਗ ਗਈ ਵੱਢਣ ਬਾਈ। ਹੁਣ ਅਸੀਂ ਸਾਈਡਾਂ ਤੋਂ ਵੱਢਦੇ ਆ ਹਨਾ, ਜਿਹੜੇ ਰਹਿ ਜਾਂਦੇ ਨੇ ਮਾੜੀ ਮੋਟੀ ਬੱਲੀਆਂ, ਉਹ ਸਾਈਡਾਂ ਤੋਂ ਹੁਣ ਦਾਤੀ ਨਾਲ ਵੱਢਦੇ ਆ। ਮੈਂ ਲਾਈਟ ਲੈ ਕੇ ਖੜੂੰਗਾ, ਹੁਸਨਾ ਵੱਢਦਾ ਹੈਗਾ ਜਾਂ ਮੈਂ ਵੱਢ ਦੂੰ, ਹੁਸਨਾ ਖੜ ਜੂਗਾ। ਤੇ ਮਸ਼ੀਨ ਬਾਈ ਸਹੀ 9:30 ਵਜੇ ਚਾਲੂ ਕੀਤੀ ਇਹਨਾਂ ਨੇ, 9:30 ਵਜੇ ਮਸ਼ੀਨ ਆ ਗਈ ਸੀਗੀ। ਤੇ ਹੁਣ ਵੱਢਦੇ ਆ ਸਾਈਡਾਂ ਤੋਂ ਬੱਲੀਆਂ ਜਿਹੜੀਆਂ ਰਹਿ ਜਾਂਦੀਆਂ ਨੇ ਮਾੜੀਆਂ ਮੋਟੀਆਂ ਚੁਗ ਲੈਂਦੇ ਆ ਉਹ, ਕਿਉਂ ਮਾੜੇ ਮਾੜੇ ਨਹੀਂ ਬਾਈ, ਤਿਣਕੇ ਤਿਣਕੇ ਨਹੀਂ ਸਮੁੰਦਰ ਭਰ ਜਾਂਦਾ, ਜਿਵੇਂ ਤੁਹਾਨੂੰ ਪਤਾ ਹਨਾ, ਕਾਹਨੂੰ ਉਹ ਹੈ। ਤੇ ਬਾਈ ਆਪਣੇ ਪਿੰਡ 'ਚ ਅੱਜ ਅੱਗ ਵੀ ਲੱਗ ਗਈ ਸੀ, ਗੱਲ ਕਰ ਬਚਤ ਰਹਿ ਗਈ ਬਾਈ, ਮੌਕੇ ਤੇ ਬੁਝ ਗਈ, ਕੋਈ ਨੁਕਸਾਨ ਨਹੀਂ ਹੋਇਆ ਹਨਾ। ਉਹ ਕਿਸੇ ਨੇ ਜਾਣ ਕੇ ਲਾਈ ਲੱਗਦੀ ਅੱਗ ਬਾਈ, ਇਹ ਗਲਤ ਗੱਲ ਆ ਯਾਰ। ਐਂ ਬਦਲੇ ਬਈ ਨਾਮਰਦ ਬੰਦੇ ਲੈਂਦੇ ਹੁੰਦੇ ਨੇ ਹਨਾ, ਜਿਹੜੇ ਬੰਦੇ ਕਿਸੇ ਤੱਕ ਮੂੰਹ ਤੇ ਨਾ ਕਰ ਸਕਣ ਉਹਦੀ ਫਸਲ ਖਰਾਬ ਕਰ ਦੋ, ਇਹ ਕੀ ਗੱਲ ਆ ਯਾਰ। ਅਗਲੇ ਦੀ ਹਿੱਕ 'ਚ ਵੱਜੋ ਬਾਬਾ, ਫਸਲ ਦਾ ਕੀ ਕਸੂਰ ਆ, ਫਸਲ ਦਾ ਅੰਨ ਦਾ ਕੀ ਕਸੂਰ ਆ ਬਾਬਾ, ਅੰਨ ਨਾ ਖਰਾਬ ਕਰੋ। ਆ ਹੁਣ ਬਈ 9:30 ਮਸ਼ੀਨ ਚਲਾਤੀ, ਦੇਖਦੇ ਆ ਕਿੰਨੇ ਚਿਰ 'ਚ ਵੱਢਦੀ ਐ। ਘੇਰਾ ਬੰਨਣ ਲੱਗੇ ਹੋਏ ਨੇ, ਪਹਿਲਾਂ ਘੇਰਾ ਹੀ ਬੰਨਣ ਲੱਗੇ ਨੇ, 9:30 ਚਲਾਈ ਐ ਸਹੀ। ਹੁਣ ਬਾਈ ਤੁਹਾਨੂੰ ਅੱਗੇ ਮਿਲਦੇ ਆ, ਅੱਗੇ ਬਲੌਗ 'ਚ ਕੀ ਬਣਦਾ। ਹਾਂਜੀ ਬਾਈ, ਜਿਵੇਂ ਤੁਸੀਂ ਦੇਖ ਸਕਦੇ ਹੋ ਟਾਈਮ ਹੋ ਗਿਆ 10:40 ਤੇ ਮਸ਼ੀਨ ਚੱਲੀ ਜਾਂਦੀ ਆ ਉਹ। ਤੇ ਆਹ ਖੜਾ ਬਾਬਾ ਆਪਣੇ ਵਾਲਾ Jhondear ਭਰ ਕੇ ਖੜਾਇਆ ਖੜਾ ਗਾ, ਆਹ ਗਰਦੋ ਗੋਰ ਹੋਇਆ ਪਿਆ ਦੇਖੋ, ਇਹ ਖੜਾਤਾ ਆਪਾਂ ਭਰ ਕੇ ਟਰਾਲੀ। ਤੇ ਤੁਹਾਨੂੰ ਅੱਗੇ ਦਿਖਾਉਣੇ ਆ ਹੁਣ। ਆਹ ਦੇਖੋ, ਆਹ ਭਰ ਕੇ ਖੜਾਤੀ ਟਰਾਲੀ ਜਮਾ ਐਨ ਨੱਕ ਦੀ ਸੇਧ ਨੂੰ, ਠੀਕ ਆ। ਤੇ ਉਧਰ ਮਸ਼ੀਨ ਚੱਲੀ ਜਾਂਦੀ ਆ, ਬਸ ਥੋੜਾ ਜਿਹਾ ਰਹਿ ਗਿਆ, ਦੂਜੀ ਹਰਮਨ ਪਵਾਈ ਜਾਂਦਾ ਆਪਦੇ ਵਾਲੇ 'ਚ, ਤੇ ਥੋੜਾ ਜਿਹਾ ਰਹਿ ਗਿਆ ਬਸ। ਰਾਤ ਦੇ ਬਾਬਾ 11 ਵੱਜ ਗਏ, 12 ਹੀ ਵੱਜ ਜਾਣਗੇ ਘਰੇ ਘੁਰੇ ਜਾਂਦੇ ਉਹਨਾਂ ਨੂੰ ਕੇ ਪੈਂਦੇ ਨੂੰ ਹਨਾ। ਤੇ ਕੱਲ ਲੈਗ ਡੇ ਲਾਇਆ ਸੀਗਾ ਬਾਈ, ਅੱਜ ਲੱਤਾਂ ਦੱਸ ਰਹੀਆਂ ਨੇ ਵੀ ਹਾਂ ਪੈ ਰਹੀ ਆ, ਤੇਰਾ ਦੇਣਾ ਕੀ ਹੈ। ਤੇ ਅੱਜ ਸਾਈਡਾਂ ਤੋਂ ਕਣਕ ਕੁਣਕ ਵੱਢੀ ਆ, ਬੈਠਣਾ ਬੁੱਠਣਾ ਔਖਾ ਹੋਇਆ ਪਿਆ ਹੈਗਾ, ਖੜ ਕੇ ਉੱਠਣੇ ਡੰਡ ਬੈਠਕਾਂ ਜਿਹੀਆਂ ਲੱਗ ਨਹੀਂ ਰਹੀਆਂ ਨਾ ਸਮਾਰ ਕੇ। ਬਸ ਆ ਇੰਨਾ ਕੁ ਥਾਂ ਰਹਿ ਗਿਆ, ਮੰਨ ਕੇ ਚੱਲੋ ਦੋ ਤਿੰਨ ਗੇੜਿਆਂ ਦਾ ਥਾਂ ਰਹਿ ਗਿਆ ਬਸ, ਇਹ ਚਾਰ ਲਾ ਲਓ ਵੱਧ ਤੋਂ ਵੱਧ। ਬਸ ਇਸ ਤੋਂ ਬਾਅਦ ਤੁਹਾਨੂੰ ਮਿਲਦੇ ਆ ਬਾਈ ਜਦੋਂ ਵੱਢ ਲਈ ਸਾਰੀ, ਵੀ ਕੀ ਬਣਦਾ ਹਨਾ, ਤੁਹਾਨੂੰ ਅੱਗੇ ਦਿਖਾਉਣੇ ਆ ਬਲੌਗ 'ਚ। ਧੰਨਵਾਦ। ਜਿਵੇਂ ਤੁਸੀਂ ਦੇਖ ਸਕਦੇ ਹੋ ਸਹੀ 11 ਵੱਜ ਗਏ ਹਨਾ, ਆਪਾਂ 9:30 ਵਜੇ ਵੱਢਣ ਲੱਗੇ ਸੀ। ਪਾਣੀ ਪੂਣੀ ਪੀ ਜਾਂਦੇ ਢੋਲੀ ਜਾਂ ਮੋਟਰ ਨਾਲ ਖੜਾ, ਆਹ ਖੜਾ ਆਪਣੇ ਵਾਲਾ Jhondear। ਤੇ ਆਹ ਦੇਖੋ ਵੱਢ ਤੋਂ ਰਿਫਲੈਕਟਰ ਟੇਪਾਂ ਚਮਕਦੀਆਂ। ਆਹ ਟਰਾਲੀ ਆਪਣੇ ਨਾਲ ਮਗਰ ਪਾਈ ਖੜੀ ਆ, ਉਹ ਹਰਮਨ ਵਾਲਾ ਖੜਾ ਹੈਗਾ, ਡੈਕ ਛੱਡਿਆ ਪਿਆ ਹੈਗਾ, ਆਉਣ ਹੀ ਛੱਡਤਾ। ਉਹ ਆ ਪਾਣੀ ਪੀ ਕੇ ਉਤਰਨਾ, ਉਤਰ ਕੇ ਪਾਣੀ ਪੀਣ ਲੱਗ ਗਿਆ। ਵੱਢਤਾ ਬਾਈ ਬਾਣ ਸਾਰਾ, ਆਪਾਂ 4 ਕਿੱਲੇ ਵੱਢਤੇ ਹਨਾ, 9:30 ਤੋਂ ਲੈ ਕੇ ਆਪਣੇ 11 ਵਜੇ ਦੇ ਚੱਕਰ ਦੇਖ ਲਓ ਕਿੰਨਾ ਟਾਈਮ ਲੱਗਿਆ, ਉਹ ਤੁਹਾਨੂੰ ਪਤਾ ਹੀ ਹੈ ਬਾਈ। ਨੁਕਸਾਨ ਹੋਣ ਤੋਂ ਬਚ ਗਏ ਹਨਾ, ਮੀਂਹ ਨੇਰੀ ਤੋਂ ਪਹਿਲਾਂ ਫਸਲ ਆਪਦੀ ਸਾਂਭੀ ਗਈ। ਮੈਂ ਵੀ ਵੜਤੀ, ਕਿਸੇ ਨੇ ਨਹੀਂ ਵੜਤੀ, ਚਾਚੇ ਦੀ ਵੀ ਵੜਾਤੀ ਆਪਾਂ ਤੇ ਵਧੀਆ ਬਈ ਨੁਕਸਾਨ ਤੋਂ ਬਚ ਗਏ। ਅੱਗਾਂ ਉੱਗਾਂ ਦਾ ਪਤਾ ਨਹੀਂ ਬਈ, ਅੱਗਾਂ ਲੱਗੀ ਜਾਂਦੀਆਂ ਨੇ, ਉਹ ਨੁਕਸਾਨ ਤੋਂ ਬਚ ਗਏ ਬਈ ਵੱਡੇ ਤੋਂ ਆਪਾਂ ਕਿਸੇ ਤੋਂ। ਬਾਕੀ ਬਈ ਮੀਂਹ ਦਾ ਮੌਸਮ ਹੈ, ਹਨੇਰੀਆਂ ਚੱਲਦੀਆਂ ਨੇ, ਕਣਕ ਡਿੱਗ ਪੈਂਦੀ, ਉਹ ਤੋਂ ਵੀ ਬਚਤ ਰਹਿ ਗਈ ਹਨਾ। ਪਰਮਾਤਮਾ ਦੀ ਕਿਰਪਾ ਨਾਲ ਬਈ ਵਧੀਆ ਦਾਣੇ ਸਾਂਭ ਗਏ ਆਪਣੇ ਯਾਰ। ਚਲੋ ਹੁਣ ਬਈ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਇਹ 'ਚ ਵੀ ਭਰ ਹਰਮਨ ਵਾਲਾ ਖੜਾ ਹੈਗਾ, ਕੰਪੈਨ ਖੜੀ ਹੈ, ਹੋ ਗਈ ਬਈ ਵਿਹਲੀ ਸਹੀ ਬਈ 11 ਵਜੇ ਵਿਹਲੀ ਹੋਈ ਹੈ ਕੰਪੈਨ, 9:30 ਵਜੇ ਲੱਗੇ ਸੀਗੇ ਸਹੀ। ਤੁਸੀਂ ਦੇਖ ਲਓ ਆਪ ਹੀ ਕਿੰਨੇ ਟਾਈਮ 'ਚ ਵੜਤਾ ਹਨਾ, ਲਾ ਲਓ ਹਿਸਾਬ ਕਿਤਾਬ ਜਿਹਾ। ਚਲੋ ਬਾਈ ਪ੍ਰਮਾਤਮਾ ਦੀ ਕਿਰਪਾ, ਨੁਕਸਾਨ ਹੋਣ ਤੋਂ ਬਚ ਗਏ। ਧੰਨਵਾਦ ਬਾਈ, ਤੁਹਾਨੂੰ ਅੱਗੇ ਮਿਲਦੇ ਆਂ ਬਲੌਗ 'ਚ। ਹਾਂਜੀ ਬਾਈ, ਘਰੇ ਆ ਗਏ ਸੀ ਆਪਾਂ, 12 ਵੱਜ ਚੁੱਕੇ ਨੇ ਤਕਰੀਬਨ ਤੇ ਅੱਜ 20 ਦਿਨ ਹੋਇਆ ਬਾਈ। ਦੇਖੋ ਆਹ ਸੀ ਆਪਣੀ ਬਾਡੀ ਦੀ ਕੰਡੀਸ਼ਨ, 20 ਦਿਨ ਹੋ ਗਏ ਆਪਣੇ 75 ਹਾਰਡ ਦੇ। 1 ਤਰੀਕ ਨੂੰ ਆਪਾਂ ਅਪ੍ਰੈਲ ਨੂੰ ਲੱਗੇ ਸੀ, ਅੱਜ 20 ਦਿਨ ਹੋ ਗਏ ਪੂਰੇ। 20 ਦਿਨ ਪਹਿਲਾਂ ਤੁਸੀਂ ਬੋਡੀ ਦੇਖੀ ਹੋਊਗੀ ਬਾਈ। ਸਾਈਡ ਪ੍ਰੋਫਾਈਲ, ਬੈਕ ਹੁਣ ਮੈਂ ਕਿਵੇਂ ਦਿਖਾਵਾਂ ਤੁਹਾਨੂੰ ਯਾਰ, ਇੱਕ ਮਿੰਟ, ਮੈਨੂੰ ਵੀ ਨਹੀਂ ਪਤਾ ਵੀ ਦਿਖੀ ਹੈ ਕਿ ਨਹੀਂ ਬੈਕ। ਚਲੋ ਆਹ ਸੀ ਸਿਰਾ ਹੋਇਆ, ਬਾਡੀ ਸਿਰਾ ਹੋ ਗਈ ਬਾਈ। ਹੁਣ ਬੋਡੀ weight ਵੀ ਤੁਹਾਨੂੰ ਦਿਖਾ ਦਿੰਦੇ ਆ। ਸੱਚ ਉਹਦੇ ਸੀਗਾ ਆਪਣਾ 60 ਕਿਲੋ, ਦੇਖੋ 75 ਹਾਰਡ ਸਟਾਰਟ ਕੀਤਾ ਸੀਗਾ। ਹੁਣ ਦੇਖਦੇ ਹਾਂ ਕਿੰਨਾ weight ਹੈ। ਇੱਥੋਂ ਆ ਕੇ ਸਿੱਧਾ 70 ਹੀ ਮੰਨੋ ਬਾਈ ਤੁਸੀਂ, ਅੱਧਾ ਕਿਲੋ ਹਜੇ ਮੈਂ ਖਾਊਂ ਵੀ ਕੁਛ, 70 ਕਿਲੋ weight ਹੋ ਗਿਆ ਬਾਈ, ਸਿਰਾ ਹੋ ਗਿਆ। ਚਲੋ ਬਾਈ ਧੰਨਵਾਦ ਸਾਡਾ ਵਲੌਗ ਦੇਖਣ ਲਈ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਨੂੰ ਦਿਖਾਉਣਾ ਟਰਾਂਸਫਰਮੇਸ਼ਨ ਆਪਣੀ 75 ਦਿਨਾਂ 'ਚ।